ਕੋਈ ਗੱਲ ਨਹੀਂ, ਬਾਬਾ ਜੀ ਸੇਵਾ ਵਾਸਤੇ ਕੁਝ ਵੀ ਕਰ ਲਾਂਗੇ।
ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਪੂਰਵਜਾਂ ਨੂੰ ਪੜ੍ਹੋ, ਉਹਨਾਂ ਨੇ ਸੁਣੋ ਉਹਨਾਂ ਕਿ ਉਹਨਾਂ ਨੇ ਕਿੰਨੀ ਕਿੰਨੀ ਕੁਰਬਾਨੀਆਂ ਦਿੱਤੀਆਂ ਨੇ।
ਹਰੇਕ ਨੂੰ ਜੁੜਨਾ ਚਾਹੀਦਾ ਬਾਬਾ ਦੀਪ ਸਿੰਘ, ਕਿਉਂਕਿ ਇੱਥੇ ਆ ਕੇ ਸਕੂਨ ਮਿਲਦਾ ਬਹੁਤ ਜ਼ਿਆਦਾ। ਮਹਾਂਪੁਰਸ਼ ਬਾਬਾ ਜੀ ਦੀਪ ਸਿੰਘ ਦਾ ਕੋਈ ਛੋਟਾ ਮੋਟਾ ਨਾਮ ਤੋਂ ਬਹੁਤ ਮਹਾਨ ਸ਼ਕਤੀ ਬਾਬਾ ਜੀ ਨੇ।
ਬਹੁਤ ਜ਼ਿਆਦਾ ਪਰੇਸ਼ਾਨ ਸਾਂ ਘਰੋਂ ਵੀ, ਤੇ ਪਰਮਾਤਮਾ ਨੇ ਇੰਨੀ ਕੁ ਸੁਣੀ ਜਿਹਦਾ ਕਦੀ ਸੋਚ ਵੀ ਨਹੀਂ ਸਕਦੇ, ਸਾਨੂੰ ਸਭ ਕੁਝ ਦਿੱਤਾ।
ਇੱਥੇ ਜੀ ਬਹੁਤ ਸਕੂਨ ਮਿਲਦਾ, ਮਤਲਬ ਜਿੱਦਾਂ ਹੁਣ ਅਸੀਂ ਧੁੱਪੇ ਵੀ ਖੜ੍ਹੇ ਆ ਨਾ, ਧੁੱਪ ਲੱਗਦੀ ਆ ਸਾਨੂੰ, ਮਤਲਬ ਬਾਬੇ ਦੇ ਲੜ ਲੱਗਣ ਦਾ ਮਤਲਬ ਸਵਾਦ ਵੱਖਰਾ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਇੱਕ ਅਜਿਹੇ ਸੂਰਵੀਰ ਯੋਧੇ ਜਿਨ੍ਹਾਂ ਦੇ ਸਥਾਨ ਤੇ ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਚੁਪਹਿਰਾ ਸਾਹਿਬ ਅਟੈਂਡ ਕਰਦੀਆਂ ਨੇ। ਅਸੀਂ ਇਸ ਵੇਲੇ Ludhiana ਸ਼ਹਿਰ ਦੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਬਾਹਰ ਖੜੇ ਹਾਂ, ਜਿੱਥੇ ਕਿ ਸੰਗਤਾਂ ਬੜੇ ਹੀ ਪਿਆਰ ਦੇ ਨਾਲ ਜਿਹੜਾ ਚੁਪਹਿਰਾ ਸਾਹਿਬ ਅਟੈਂਡ ਕਰ ਰਹੀਆਂ ਨੇ। ਇਸ ਚੁਪਹਿਰਾ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸੰਗਤਾਂ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਇੱਥੇ ਬਹਿ ਕੇ ਬਾਣੀ ਸਰਵਣ ਕਰ ਰਹੀਆਂ ਨੇ। ਇਸ ਚੁਪਹਿਰਾ ਸਾਹਿਬ ਦੇ ਵਿੱਚ ਜਪਜੀ ਸਾਹਿਬ ਦੇ ਪਾਠ ਹੁੰਦੇ ਨੇ, ਪੰਜ ਪਾਠ ਜਿਹੜੇ ਨੇ ਜਪਜੀ ਸਾਹਿਬ ਦੇ ਹੁੰਦੇ ਨੇ, ਚੌਪਈ ਸਾਹਿਬ ਦੇ ਪਾਠ ਹੁੰਦੇ ਨੇ, ਦੋ ਪਾਠ ਚੌਪਈ ਸਾਹਿਬ ਦੇ ਹੁੰਦੇ ਨੇ। ਉਪਰੰਤ ਬ੍ਰੇਕ ਹੁੰਦਾ ਹੈ ਛੋਟਾ ਜਿਹਾ ਚਾਹ ਪਾਣੀ ਦਾ, ਉਸ ਤੋਂ ਬਾਅਦ ਜਿਹੜਾ ਹੈ ਇਹ ਇੱਥੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਉਪਰੰਤ ਅਰਦਾਸ ਕੀਤੀ ਜਾਂਦੀ ਹੈ, ਸਾਰੀ ਸੰਗਤਾਂ ਵੱਲੋਂ ਸਮੂਹ ਸੰਗਤ ਮਿਲ ਕੇ ਜਿਹੜੀ ਹੈ ਅਰਦਾਸ ਕਰਵਾਉਂਦੀ ਹੈ। ਸੋ ਇਸ ਕਰਕੇ ਮੰਨਿਆ ਜਾਂਦਾ ਹੈ ਕਿ ਇਸ ਸਥਾਨ ਤੇ ਜਿਹੜਾ ਸੰਗਤਾਂ ਦੀਆਂ ਇੱਛਾਵਾਂ ਨੇ ਉਹ ਪੂਰੀਆਂ ਹੁੰਦੀਆਂ ਨੇ। ਹੁਣ ਜਿਸ ਤਰ੍ਹਾਂ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਦੇ ਵਿੱਚ ਇਹ ਚੁਪਹਿਰਾ ਸਾਹਿਬ ਲੱਗਦਾ ਹੈ, ਉੱਦਾਂ ਹੀ ਇੱਥੇ Ludhiana ਦੇ ਬਾਬਾ ਦੀਪ ਸਿੰਘ ਦੇ ਵਿੱਚ ਵੀ ਚੁਪਹਿਰਾ ਸਾਹਿਬ ਲੱਗਦਾ ਹੈ। ਤੇ ਜਿਹੜੀ ਲੋਕਾਂ ਦੀ ਸੰਗਤਾਂ ਦੀ ਜਿਹੜੀ ਮਹਾਨਤਾ ਹੈ ਉਹ ਇੰਨੀ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ ਕਿ ਦੂਰ ਦੁਰਾਡੇ ਤੋਂ ਵੀ ਜਿਹੜੇ ਸੰਗਤਾਂ ਨੇ ਉਹ ਇੱਥੇ ਪਹੁੰਚਦੀਆਂ ਨੇ ਤੇ ਚੁਪਹਿਰਾ ਸਾਹਿਬ ਅਟੈਂਡ ਕਰਦੀਆਂ ਨੇ ਤੇ ਨਾਲ ਦੀ ਨਾਲ ਗੁਰੂ ਸਾਹਿਬ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਦੋਂ ਤੋਂ ਸੇਵਾ ਕਰ ਰਹੇ ਹੋ ਤੁਸੀਂ?
ਜੀ ਮੈਨੂੰ ਹੋ ਗਏ ਮਤਲਬ ਦੋ ਤਿੰਨ ਮਹੀਨੇ ਤਾਂ ਹੋ ਗਏ ਜੀ, ਮੈਂ ਹਮੇਸ਼ਾ ਆਉਂਦਾ, ਮਤਲਬ ਵਿੱਚ ਇੱਕ ਦੋ ਦਿਨ ਸਕਿਪ ਹੋਏ ਨੇਗੇ। ਜਿੱਦਾਂ ਮਤਲਬ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਪੂਰਵਜਾਂ ਨੂੰ ਪੜ੍ਹੋ, ਉਹਨਾਂ ਨੇ ਸੁਣੋ ਉਹਨਾਂ ਕਿ ਉਹਨਾਂ ਨੇ ਕਿੰਨੀ ਕਿੰਨੀ ਕੁਰਬਾਨੀਆਂ ਦਿੱਤੀਆਂ ਨੇ। ਅੱਜ ਕੱਲ੍ਹ ਦੇ ਬੱਚੇ ਦਾੜ੍ਹੀਆਂ ਕਟਾਉਂਦੇ ਨੇ, ਵਾਲ ਕਟਾ ਦਿੰਦੇ ਨੇਗੇ, ਸਿੱਖੀ ਤੋਂ ਦੂਰ ਹੋਈ ਜਾਂਦੇ ਨੇ। ਮੈਂ ਉਹਨਾਂ ਨੂੰ ਇਹੀ ਚੀਜ਼ ਕਹਿਣਾ ਚਾਹੂੰਗਾ ਕਿ ਆਪਣੇ ਗੁਰੂਆਂ ਨਾਲ ਜੁੜੋ, ਕਿ ਜੋ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਨੂੰ ਯਾਦ ਕਰੋ ਅਤੇ ਜਿੰਨੇ ਜਿਹੜੇ ਉਹਨਾਂ ਨੇ ਰਾਹ ਲਿਖੇ ਨੇਗੇ ਉਹਨਾਂ 'ਤੇ ਚੱਲੋ ਹਮੇਸ਼ਾ ਅਤੇ ਗੁਰੂ ਘਰ ਜਾਇਆ ਕਰੋ।
ਲੱਗਦਾ ਨਹੀਂ ਉਹ ਰਾਹ ਬੜੇ ਔਖੇ ਨੇ?
ਕਿੱਦਾਂ ਜੀ?
ਉਹ ਰਾਹ ਬੜੇ ਔਖੇ ਨੇ।
ਨਹੀਂ, ਉਹ ਰਾਹ ਤਾਂ ਔਖੇ ਨਹੀਂ ਜੀ, ਰਾਹ ਤਾਂ ਬਹੁਤ ਸੌਖੇ ਨੇ, ਪਰ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਉਹਨਾਂ ਨੂੰ ਉਹ ਰਾਹਾਂ 'ਤੇ ਜਾ ਕੇ ਹੀ ਨਹੀਂ ਰਾਜੀ। ਉਹਨਾਂ ਨੂੰ ਇੱਦਾਂ ਕਿ ਅਸੀਂ ਇਹ ਚੀਜ਼ ਤੋਂ ਕੀ ਲੈਣਾ ਵਾ, ਕਿ ਅਸੀਂ ਆਪਣਾ ਆਰਾਮ ਨਾਲ ਆਪਣਾ ਇੰਜੋਏ ਕਰੀਏ ਲਾਈਫ ਨੂੰ। ਉਹ ਇਹ ਚੀਜ਼ ਦੇਖਦੇ ਹੀ ਨਹੀਂ ਗੇ ਕਿ ਆਪਣੇ ਗੁਰੂਆਂ ਨੇ ਆਹ ਧਰਮ ਬਣਾਉਣ ਦੇ ਲਈ ਕਿੰਨੀ ਕੁ ਕੁਰਬਾਨੀਆਂ ਦਿੱਤੀਆਂ ਨੇਗੀਆਂ।
ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਤੁਹਾਨੂੰ ਕਿੰਨਾ ਕੁ ਸਕੂਨ ਮਿਲਦਾ?
ਇੱਥੇ ਜੀ ਬਹੁਤ ਸਕੂਨ ਮਿਲਦਾ, ਮਤਲਬ ਜਿੱਦਾਂ ਹੁਣ ਅਸੀਂ ਧੁੱਪੇ ਵੀ ਖੜ੍ਹੇ ਆ ਨਾ, ਧੁੱਪ ਲੱਗਦੀ ਆ ਸਾਨੂੰ, ਮਤਲਬ ਬਾਬੇ ਦੇ ਲੜ ਲੱਗਣ ਦਾ ਮਤਲਬ ਸਵਾਦ ਵੱਖਰਾ ਹੀ ਆ, ਉਹ ਬਿਆਨ ਨਹੀਂ ਕੀਤਾ ਜਾ ਸਕਦਾ।
ਤੇ ਅ, ਬਾਕੀ ਨੌਜਵਾਨਾਂ ਨੂੰ ਵੀ ਸੇਧ ਦੇਣੀ ਚਾਹੁੰਦੇ ਹੋ ਤੁਸੀਂ?
ਬਾਕੀ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਜੀ, ਜ਼ਰੂਰ ਜਿੰਨੀ ਵੀ ਸੰਗਤ ਹੋ ਸਕੇ ਚੁਪਹਿਰਾ ਸਾਹਿਬ ਤੇ ਰੋਜ਼ ਆਇਆ ਕਰੇ। ਦਿਨ ਬੁੱਧਵਾਰ ਨੂੰ ਲੱਗਦਾ ਹੁੰਦਾ ਬਾਰਾਂ ਤੋਂ ਚਾਰ।
ਤੁਸੀਂ ਚੁਪਹਿਰਾ ਸਾਹਿਬ ਤੇ ਹੀ ਆਉਂਦੇ ਹੋ ਜਾਂ ਰੈਗੂਲਰ ਆਉਂਦੇ ਹੋ?
ਨਹੀਂ ਨਹੀਂ, ਮੈਂ ਰੈਗੂਲਰ ਵੀ ਆਉਂਦਾ, ਚਾਹੇ ਮੈਂ ਸਵੇਰੇ ਆਇਆ ਨਾ, ਦੁਪਹਿਰ ਨੂੰ ਜਾਂ ਸ਼ਾਮੀ, ਮੈਂ ਰੈਗੂਲਰ ਆ ਕੇ ਮੱਥਾ ਰੋਜ਼ ਰੋਜ਼ ਟੇਕ ਕੇ ਜਾਂਦਾ। ਅਤੇ ਮੈਂ ਨੌਜਵਾਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਹਮੇਸ਼ਾ ਗੁਰਦੁਆਰੇ ਜਾਓ ਅਤੇ ਹਮੇਸ਼ਾ ਗੁਰੂ ਦਾ ਨਾਮ ਜਪੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਮੇਰਾ ਅੰਮ੍ਰਿਤ ਕੌਰ।
ਅੱਛਾ, ਕਿੰਨੀ ਕਲਾਸ ਚ ਪੜ੍ਹਦੇ ਹੋ?
ਮੈਂ ਸੈਵਨ 'ਚ।
ਇੱਥੇ ਆ ਕੇ ਚੁਪਹਿਰਾ ਸਾਹਿਬ ਤੇ ਸੇਵਾ ਕਰਦੇ ਹੋ?
ਹਾਂਜੀ।
ਅ, ਕਿੰਨਾ ਸਮਾਂ ਹੋ ਗਿਆ?
ਹਜੇ ਤਾਂ ਮੈਂ ਕਦੇ ਕਦੇ ਆਉਂਦੀ ਹਾਂ।
ਅੱਛਾ, ਤੇ ਸਕੂਲ ਅ, ਛੁੱਟ ਜਾਂਦਾ ਹੈ ਪ- ਸੇਵਾ ਦੇ ਪਿੱਛੇ ਜਾਂ ਨਹੀਂ?
ਹਾਂਜੀ। ਨਹੀਂ, ਅੱਜ ਪੇਪਰ ਸੀਗਾ ਨਾ ਤਾਂ।
ਅੱਛਾ।
ਕਈ ਵਾਰੀ ਛੁੱਟੀ ਹੁੰਦੀ ਹੈ ਤਾਂ ਫਿਰ ਮੈਂ ਆ ਜਾਂਦੀ ਹਾਂ।
ਕਿਹਦੇ ਨਾਲ ਆਉਂਦੇ ਹੋ?
ਮੈਂ ਆਪਣੀ ਮੰਮਾ ਨਾਲ ਆਉਂਦੀ ਹਾਂ।
ਅੱਛਾ, ਤੁਹਾਡੇ ਮੰਮਾ ਵੀ ਆ ਕੇ ਸੇਵਾ ਕਰਦੇ ਆ?
ਹਾਂਜੀ, ਮੰਮਾ ਪਾਠ ਕਰ ਲੈਂਦੇ ਆ।
ਅੱਛਾ, ਤੁਸੀਂ ਗਰਮੀ 'ਚ ਖੜੇ ਹੋ, ਤੁਹਾਨੂੰ ਅ, ਨੀਚੇ ਜਿਹੜਾ ਫਰਸ਼ ਹੈ ਉਹ ਗਰਮ ਨਹੀਂ ਲੱਗਦਾ?
ਕੋਈ ਗੱਲ ਨਹੀਂ, ਬਾਬਾ ਜੀ ਸੇਵਾ ਵਾਸਤੇ ਕੁਝ ਵੀ ਕਰ ਲਾਂਗੇ।
ਅੱਛਾ, ਬਾਬਾ ਜੀ ਇੰਨਾ ਹੌਸਲਾ ਦਿੰਦੇ ਨੇ?
ਹਾਂਜੀ।
ਠੀਕ ਹੈ, ਆਨੰਦ ਆਉਂਦਾ?
ਬਹੁਤ ਜ਼ਿਆਦਾ।
ਅ, ਹਰ ਵਾਰੀ ਆਣਾ ਪਸੰਦ ਕਰੋਗੇ?
ਹਾਂਜੀ।
ਮੇਰੇ ਲਾਈਨ ਸੇਵਾ ਦੀ, ਜਿਵੇਂ ਹੁਣ ਖੜਦੇ ਰਹਿੰਦੇ, ਸੇਵਾ ਕਰਦੇ ਆ, ਜਿਹੜੇ ਰਸ਼ ਵਗੈਰਾ ਉਹਨਾਂ ਨੂੰ ਅਸੀਂ ਸਾਈਡ ਤੇ ਵਗੈਰਾ ਕਰਦੇ ਹਾਂ, ਹੋਰਨ ਵਜਾਉਣ ਨੂੰ ਮਨਾ ਕਰਦੇ ਹਾਂ ਤੇ ਬਾਕੀ ਸੰਗਤਾਂ ਨੂੰ ਵੀ ਕਹਿੰਦੇ ਵੀ ਥੋੜਾ ਜਿਹਾ ਐਡਜਸਟ ਕਰੋ।
ਪਰ ਸੰਗਤਾਂ ਫਿਰ ਵੀ ਹਾਰਨ ਮਾਰਦੀਆਂ, ਉਹਨਾਂ ਨੂੰ ਕਈਆਂ ਨੂੰ ਪਤਾ ਨਹੀਂ ਲੱਗਦਾ।
ਬੋਰਡ ਲੱਗੇ ਇਹਨਾਂ ਨੂੰ ਫੇਰ ਵੀ ਸਮਝ ਨਹੀਂ ਆਈ, ਲੋਕਾਂ ਨੂੰ ਵਾਰ-ਵਾਰ ਕਹਿ ਕੇ ਥੱਕ ਜਾਂਦੇ ਆ, ਪਰ ਦੋ ਦੋ ਬੋਰਡ, ਤਿੰਨ ਤਿੰਨ ਬੋਰਡ ਬਣਾਏ ਆ, ਉਹ ਸਪੈਸ਼ਲ ਉੱਥੇ ਟੰਗਿਆ ਵੀ ਆ, ਲੋਕੀ ਫੇਰ ਵੀ ਸਮਝਦੇ ਉਹਨੂੰ ਇਹਨਾਂ ਦੀ ਪਾਗਲਪਨ। ਸਾਡਾ ਕੰਮ ਆ ਵੀ ਰੋਕਣਾ, ਵੀ ਸੰਗਤ ਨੂੰ ਕਹਿੰਦੇ ਵੀ ਰੋ ਹੋਰਨ ਨਾ ਮਾਰੋ, ਜ਼ਿਆਦਾ ਬੈਟਰ ਆ।
ਤੁਹਾਡਾ ਨਾਮ ਕੀ ਹੈ ਵੈਸੇ?
ਗੁਰਸਿਮਰਨ ਸਿੰਘ।
ਅੱਛਾ, ਅ, ਸਿੱਖੀਜ਼ਮ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਬਿਲਕੁਲ।
ਕਿਵੇਂ ਕਿ ਦੇਖਦੇ ਹੋ ਕਿ ਆਪਣਾ ਜਿਹੜਾ ਸਿੱਖ ਧਰਮ ਹੈ ਕਿੰਨਾ ਕੁ ਮਹਾਨ ਹੈ, ਕਿੰਨਾ ਕੁ ਅ, ਬਾਬਾ ਦੀਪ ਸਿੰਘ ਜੀ ਦੇ ਦਰ ਦੇ ਨਾਲ ਸਭ ਨੂੰ ਜੁੜਨਾ ਚਾਹੀਦਾ ਹੈ?
ਦੇਖੋ ਜੀ, ਇਹ ਤਾਂ ਹਰੇਕ ਨੂੰ ਜੁੜਨਾ ਚਾਹੀਦਾ ਬਾਬਾ ਦੀਪ ਸਿੰਘ ਨਾਲ, ਕਿਉਂਕਿ ਇੱਥੇ ਆ ਕੇ ਸਕੂਨ ਮਿਲਦਾ ਬਹੁਤ ਜ਼ਿਆਦਾ। ਮਹਾਂਪੁਰਸ਼ ਬਾਬਾ ਜੀ ਦੀਪ ਸਿੰਘ ਦਾ ਕੋਈ ਛੋਟਾ ਮੋਟਾ ਨਾਮ ਤੋਂ ਬਹੁਤ ਮਹਾਨ ਸ਼ਕਤੀ ਬਾਬਾ ਜੀ ਨੇ। ਆਪਾਂ ਨੂੰ ਇਹ ਕਹਿ ਸਕਦੇ ਜਿੰਨੇ ਵੀ ਹੈ ਸੰਗਤ ਹੈਗੇ, ਜਿੰਨੇ ਵੀ ਦੁਨੀਆ, ਉਹਨਾਂ ਨੂੰ ਮੰਨਣਾ ਚਾਹੀਦਾ ਤੇ ਇੱਥੇ ਰੋਜ਼ ਹੀ ਵੈਨਸਡੇ ਨੂੰ ਚੁਪਹਿਰਾ ਲੱਗਦਾ ਤੇ ਆਉਣਾ ਚਾਹੀਦਾ, ਸਾਰੀ ਦੁਨੀਆ ਨੂੰ ਕਹਿਣਾ ਚਾਹੀਦਾ ਵੀ ਤੁਸੀਂ ਸੁਣੋ, ਲਾਈਵ ਵੀ ਚੱਲਦਾ, ਟੀਵੀ 'ਚ ਵੀ ਚੱਲਦਾ ਲਾਈਵ।
ਤੁਸੀਂ ਕਦੋਂ ਤੋਂ ਆ ਰਹੇ ਹੋ?
ਮੈਨੂੰ ਮਹੀਨਾ ਹੋ ਗਿਆ ਇੱਕ ਪੂਰਾ।
ਤੇ ਇਸ ਮਹੀਨੇ ਦੇ ਵਿੱਚ ਕੋਈ ਬਦਲਾਅ ਆਇਆ ਜ਼ਿੰਦਗੀ ਦੇ ਵਿੱਚ?
ਜੀ ਬਿਲਕੁਲ ਆਇਆ। ਜਿਹੜੀ ਚੀਜ਼ ਤੋਂ ਆਪਾਂ ਚੀ- ਗਲਤ ਚੀਜ਼ਾਂ ਵੱਲ ਧਿਆਨ ਦਿਓ, ਸਹੀ ਚੀਜ਼ਾਂ ਵੱਲ ਧਿਆਨ ਦਿੰਦੇ ਹਾਂ, ਪੋਜ਼ਿਟਿਵ ਮਾਈਂਡ ਚੱਲਦਾ, ਰੱਬ ਨਾਲ ਜੁੜ ਕੇ ਬਹੁਤ ਵਧੀਆ ਲੱਗਦਾ।
ਠੀਕ ਹੈ, ਸਭ ਤੋਂ ਪਹਿਲੇ ਇਨਸਾਨ ਪੋਜ਼ਿਟਿਵ ਮਾਈਂਡਸੈਟ ਹੀ ਆਪਣਾ ਰੱਖਣਾ ਜ਼ਰੂਰੀ ਹੈ ਤੇ ਉਹੀ ਹੋਣਾ ਸ਼ੁਰੂ ਹੋ ਜਾਂਦਾ।
ਜੀ ਬਿਲਕੁਲ, ਪੋਜ਼ਿਟਿਵ ਰੱਖਣਾ ਚਾਹੀਦਾ ਵੇ, ਕਿਉਂਕਿ ਨੈਗੇਟਿਵਿਟੀ ਦੇਖੋ ਹਰੇਕ ਟਾਈਮ 'ਚ ਚੱਲਦਾ ਰਹਿੰਦਾ। ਉਹ ਆਪਾਂ ਜਦੋਂ ਗੁਰਦੁਆਰੇ ਆਉਂਦੇ ਹਾਂ, ਇਹੀ ਕਹਿੰਦੇ ਵੀ ਰੱਬ ਦੇ ਨਾਲ ਜੁੜੋ ਤੇ ਪੋਜ਼ਿਟਿਵ ਮਾਈਂਡ ਲੈ ਕੇ ਆਓ, ਕਦੇ ਗਲਤ ਚੀਜ਼ਾਂ ਵੱਲ ਧਿਆਨ ਨਾ ਦਿਵੋ, ਜ਼ਿਆਦਾ ਬੈਟਰ।
ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਜਸਵੀਰ ਕੌਰ।
ਕਿੱਥੋਂ ਆਏ ਹੋ?
ਬਰੋਟਾ ਰੋਡ ਗਿੱਲ ਨਹਿਰ ਤੋਂ।
ਅੱਛਾ, ਅ, ਕਦੋਂ ਤੋਂ ਆਉਂਦੇ ਹੋ ਤੁਸੀਂ ਬਾਬਾ ਦੀਪ ਸਿੰਘ ਗੁਰਦੁਆਰੇ?
ਅਹ ਤਕਰੀਬਨ ਮੈਨੂੰ ਸਾਲ ਹੋ ਗਿਆ ਆਂਦੀ ਨੂੰ।
ਅੱਛਾ ਜੀ। ਅ, ਤੇ ਗੁਰੂ ਸਾਹਿਬ ਦੇ ਦਰ ਤੇ ਆ ਕੇ ਕੁਝ ਅਜਿਹਾ ਵਾਪਰਿਆ ਹੋਵੇ ਜਿਹੜਾ ਤੁਸੀਂ ਅ, ਕਹਿੰਦੇ ਮ- ਮਨੋਕਾਮਨਾ ਮੰਗੀ ਹੋਵੇ, ਪੂਰੀ ਹੋਈ ਹੋਵੇ?
ਸਾਡੀਆਂ ਤਾਂ ਬਹੁਤ ਹੋਈਆਂ ਜੀ।
ਅੱਛਾ, ਜਿਵੇਂ ਕਿ?
ਜਿਵੇਂ ਕਿ ਅਸੀਂ ਨਾ ਮਤਲਬ ਕਿ ਬਹੁਤ ਜ਼ਿਆਦਾ ਪਰੇਸ਼ਾਨ ਸਾਂ ਘਰੋਂ ਵੀ, ਤੇ ਪਰਮਾਤਮਾ ਨੇ ਇੰਨੀ ਕੁ ਸੁਣੀ ਜਿਹਦਾ ਕਦੀ ਸੋਚ ਵੀ ਨਹੀਂ ਸਕਦੇ, ਸਾਨੂੰ ਸਭ ਕੁਝ ਦਿੱਤਾ।
ਤੇ ਹੁਣ ਵੀ ਅਸੀਂ ਤਾਂ ਹੀ ਲੜ ਨਹੀਂ ਛੱਡਦੇ ਕਿ ਸਾਡੇ ਜੇ ਕੋਈ ਸਵਰਗ ਹੈ ਤੇ ਇੱਥੇ ਆ।
ਤੁਸੀਂ ਭਾਵੁਕ ਹੋ ਰਹੇ ਹੋ ਵੀ ਅ, ਜ਼ਰੂਰ ਕੋਈ ਇਦਾਂ ਦੀ ਇੱਛਾ ਪੂਰੀ ਹੋਈ ਹੈ ਜਿਹਦੇ ਨਾਲ ਹੈ ਨਾ ਅੰਦਰੋਂ
ਵੀ ਪਈ ਆ, ਹੋਈ ਵੀ ਜਾ ਰਹੀ ਆ। ਤੇ ਸਾਡੇ ਮਤਲਬ ਕਿ ਬਹੁਤ ਜ਼ਿਆਦਾ ਚੀਜ਼ਾਂ ਦਾ ਸੁਧਾਰ ਹੋ ਗਿਆ ਆ ਤੇ ਕੁਝ ਸਰੀਰ ਵੀ ਸੈੱਟ, ਬੱਚੇ ਵੀ ਸੈੱਟ, ਸਾਰਾ ਕੁਝ ਠੀਕ ਹੋ ਗਿਆ। ਤੇ ਇਸ ਕਰਕੇ ਅਸੀਂ ਹੁਣ ਮਹਾਰਾਜ ਦੇ ਇਹਦੇ ਲੜ ਲੱਗੇ ਹੋਏ ਆ, ਜੋ ਕੁਝ ਮਿਲੂਗਾ ਸਾਨੂੰ ਇੱਥੋਂ ਹੀ ਮਿਲਣਾ। ਤੇ ਅਸੀਂ ਹੋਰ ਵੀ ਸਾਰਿਆਂ ਨੂੰ ਕਹਿੰਦੇ ਆ ਵੀ ਜੇ ਕੋਈ ਕਿਤੇ ਕੁਝ ਕਿਸੇ ਨੂੰ ਕੁਝ ਨਹੀਂ ਮਿਲਦਾ ਤਾਂ ਉਹ ਇੱਥੇ ਆ ਜਾਣ, ਸਭ ਕੁਝ ਮਿਲੂਗਾ।
ਜੋ ਲੋਕ ਪੰਡਤਾਂ ਕੋਲ ਧ- ਧਾਗੇ ਤਵੀਤਾਂ ਪਾਉਂਦੇ ਨੇ, ਕਚੇ- ਅ, ਹੋਰ ਕਿਤੇ ਥਾਵਾਂ ਤੇ ਜਾਂਦੇ ਨੇ, ਮੱਥੇ ਟੇਕਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਨਾਂ ਗੱਲਾਂ ਨੂੰ ਮੰਨਦੇ ਨਹੀਂ ਤੇ ਨਾ ਇਹਨਾਂ ਗੱਲਾਂ ਦਾ ਅਸਰ ਕਰਦੇ ਆ। ਸਾਡੇ ਵਾਸਤੇ ਉਹ ਕੁਝ ਵੀ ਨਹੀਂ ਹੈਗੇ।
ਵੀ ਸਾਰਿਆਂ ਤੋਂ ਉੱਪਰ ਬਾਬਾ ਦੀਪ ਸਿੰਘ।
ਸਭ ਤੋਂ ਉੱਤੇ ਬਾਬਾ ਦੀਪ ਸਿੰਘ।
ਸੋ ਗੁਰੂ ਸਾਹਿਬ ਦੇ ਦਰ ਤੇ ਅਸੀਂ ਖੜੇ ਹਾਂ ਤੇ ਸੰਗਤਾਂ ਜਿਹੜੀਆਂ ਹੈ, ਉਹ ਸੰਗਤਾਂ ਦਾ ਹਜੂਮ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਹੋਇਆ ਨਜ਼ਰ ਆ ਰਿਹਾ। ਇੰਨੀ ਧੁੱਪ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਨੂੰ ਬੈਠਣ ਦੀ ਥਾਂ ਵੀ ਜਿਹੜੀ ਹੈ ਨਹੀਂ ਮਿਲ ਰਹੀ। ਖੜੇ ਹੋ ਕੇ ਜਿਹੜਾ ਚੁਪਹਿਰਾ ਸਾਹਿਬ ਸੰਗਤਾਂ ਅਟੈਂਡ ਕਰ ਰਹੀਆਂ ਨੇ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਜਿਹੜਾ ਸੰਗਤਾਂ ਦਾ ਇਰਾਦਾ ਹੈ ਉਹ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਿਹਾ ਤੇ ਆਰਾਮ ਨਾਲ ਬੈਠ ਕੇ ਸੰਗਤਾਂ ਚੁਪਹਿਰਾ ਸਾਹਿਬ ਅਟੈਂਡ ਕਰ ਰਹੀਆਂ ਨੇ। ਸੋ ਇਦਾਂ ਹੀ ਬਣੇ ਰਹੋ Great Punjab TV ਦੇ ਨਾਲ, ਫਿਰ ਮਿਲਾਂਗੇ। ਧੰਨਵਾਦ।